ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਮੱਲੋ ਪਿੰਡ ਦੇ ਨੌਜਵਾਨ ਸ਼ੁਕਰਨ ਸਿੰਘ ਦੀ ਇਸ ਅੰਦੋਲਨ ਦੇ ਵਿੱਚ ਸ਼ਹਾਦਤ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਮਾਹੌਲ ਕਮਕੀਨ ਬੜਿਆ ਪਿਆ ਹੈ ਅਸੀਂ ਹਰ ਉਸ ਵੀਰ ਦਾ ਤੈਨੂੰ ਧੰਨਵਾਦ ਕਰਦੇ ਹਾਂ ਜੋ ਇਸ ਗੰਭੀਰ ਮਾਹੌਲ ਦੇ ਵਿੱਚ ਇਸ ਦੁੱਖ ਦੇ ਸਮੇਂ ਤੇ ਅੱਜ ਇਸ ਮੌਕੇ ਦੇ ਨਾਲ ਉਸ पीडਿਤ ਪਰਿਵਾਰ ਦੇ ਨਾਲ ਖੜਕੇ ਦਰਦ ਵੰਡਾਉਣ ਦਾ ਯਤਨ ਕਰ ਰਹੇ ਨੇ ਜਿਨ੍ਹਾਂ ਨੂੰ ਜਿਵੇਂ ਸਾਡੇ ਸਤਕਾਰਯੋਗ ਹਾਈ ਕੋਰਟ ਦੇ ਵਕੀਲ ਸੇਵਾ ਨਾਮ ਵੱਲੋਂ ਸਟ੍ਰਾਈਕ ਕੀਤੀ ਗਈ ਹੈ ਅਸੀਂ ਤਾਂ ਇਹ ਤੋਂ ਤੁਮਾਦ ਕਰਦੇ ਆ ਸਾਡੇ ਵਕੀਲ ਵੀਰਾਂ ਦਾ ਤੇ ਸਾਨੂੰ ਇਹ ਵੀ ਖਬਰਾਂ ਮਿਲੀਆਂ ਨੇ ਕਿ ਕੁਝ ਲੋਕ ਸਾਡੇ ਉਹਨਾਂ ਵਕੀਲ ਵੀਰਾਂ ਦੇ ਉੱਤੇ ਦਬਾਅ ਪਾ ਰਹੇ ਨੇ ਕਿ ਇਹ ਤੁਸੀਂ ਗਲਤ ਕਰ ਰਹੇ ਹੋ ਤਾਂ ਇਹਦਾ ਮਤਲਬ ਇਹ ਨਿਕਲ ਆਇਆ ਕਿ ਸਾਨੂੰ ਸਭ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਦੇਸ਼ ਦਾ ਢਿੱਡ ਭਰਨ ਵਾਲਾ ਅੰਦਾਤਾ ਜਦੋਂ ਆਪਨੇ ਹੱਕੀ ਮੰਗਾ ਦੇ ਲਈ ਬਾਹਰ ਨਿਕਲਿਆ ਹੈ ਆਪਨੇ ਮੰਗਾ ਲੈ ਕੇ ਬਾਹਰ ਤੁਰਿਆ ਹੈ ਤਾਂ ਸਰਕਾਰਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆ ਰਹੀ ਹੈ ਨੇ ਔਰ ਉਸ ਵੇਲੇ ਹਰ ਉਹ ਭਾਰਤ ਦਾ ਮਛੰਡਾ ਜਿਹੜਾ ਇਹ ਮਹਿਸੂਸ ਕਰਦਾ ਹੈ ਕਿ ਰਸੇ ਕਰ ਅਸੀਂ পেট ਭਰ ਕੇ ਰੋਟੀ ਖਾਂਦੇ ਆ ਤਾਂ ਉਹ ਕਿਸਾਨਾਂ ਦੀ ਬਦੌਲਤ ਆਏ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਔਰ ਇਸ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ ਉਹਨਾਂ ਸਭ ਦਾ ਸਿੱਧੇ ਦਿਲੋਂ ਧੰਨਵਾਦ ਕਰਦੇ ਆ ਜਿਸ ਤਰ੍ਹਾਂ ਬਹੁਤ ਸਾਰੇ ਹੋਰ ਸਮਾਜ ਸੇਵੀ ਜਥੇਬੰਦੀਆਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਸੰਸਥਾਵਾਂ ਵੱਲੋਂ ਸਾਡੇ ਇਸ ਵੀ ਦੇ ਨਾਲ ਸਾਡੇ ਇਸ ਬੱਚੇ ਦੇ ਨਾਲ ਹਮਦਰਦੀ ਪ੍ਰਗਟਾਉਣਿਆ ਅੱਜ ਪ੍ਰੋਗਰਾਮ ਕਰ ਰਹੇ ਨੇ ਕਿ ਭਈ ਕਾਲੇ ਦਿਸ਼ ਦੇ ਤੌਰ ਤੇ ਅੱਜ ਦਾ ਦਿਨ ਮਨਾ ਕੇ ਜਿਵੇਂ ਵਕੀਲਾਂ ਨੇ ਪ੍ਰੋਗਰਾਮ ਲਿਆ ਹੈ ਕਿ ਬੈਰਸੀ ਅੱਜ ਦਾ ਦਿਨ ਪੂਰਾ ਹਾਈ ਕੋਰਟ ਨਹੀਂ ਪੂਰੇ ਪੰਜਾਬ ਦੇ ਸਾਰੇ ਸਾਰੇ ਕੋਰਟਾਂ ਦੇ ਵਿੱਚੋਂ ਵਕੀਲ ਹੜਤਾਲ ਕਰਨਗੇ ਪਰ ਮੈਂ ਦੂਸਰੇ ਵੀ ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਟੈਕ ਡਰਾਈਵਰ ਟੈਕਸੀ ਡਰਾਈਵਰ ਹੋ ਟ੍ਰਾਂਸਪੋਰਟਰ ਵੀਰ ਹੋ ਵਪਾਰੀ ਵੀਰ ਕਿਰਪਾ ਕਰਕੇ ਇਸ ਕਾਰਨ ਜਰੂਰ ਸਹਿਯੋਗ ਦਿਓ ਕਿਉਂਕਿ ਇਹ ਲੜਾਈ ਕਿੱਲਿਆ ਸਾਮਾਨ ਦੀ ਨਹੀਂ ਹੈ ਇਹ ਸਾਡੇ ਦੇਸ਼ ਦੇ ਅੰਦਰ ਵਸਦੀ ਆਮ ਪਬਲਿਕ ਦੇ ਪੇਟ ਦੀ ਰੋਟੀ ਦਾ ਸਵਾਲ ਹੈ। ਔਰ ਉਸ ਰੋਟੀ ਦੇ ਲਈ ਐਮਐਸਪੀ ਨੂੰ ਬਚਾ ਕੇ ਰੱਖਣ ਦੇ ਲਈ ਆਪਦੀ ਆਪਦੀ ਹੱਕੀ ਮੰਗਾ ਦੀ ਲੜਾਈ ਲੜਦਾ ਸਾਡਾ ਇਹ ਨੌਜਵਾਨ ਸ਼ਹੀਦ ਹੋ ਗਿਆ। ਸੁਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਬਈ ਪਿਆਰੋ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੇ ਦੇ ਨਾਲ ਖੜਨਾ। ਤੁਹਾਨੂੰ ਸਾਰਿਆਂ ਨੂੰ ਐਸ ਕੇਮ ਨਾਨ ਪੋਲਿਟਿਕਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਭ ਨੂੰ ਅਪੀਲ ਕਰਦੇ ਆ ਕਿ ਜਿੱਥੇ-ਜਿੱਥੇ ਵੀ ਦੇਸ਼ ਦੇ ਅੰਦਰ ਕੋਈ ਆਦਮੀ ਵਿਦੇਸ਼ਾ ਤੱਕ ਨਹੀਂ ਬੈਠਾ ਹੈ ਕਿਰਪਾ ਕਰਕੇ 23 ਤੇ 24 ਤਰੀਕ ਜਿਹੜੀਆਂ ਦੋ ਦਿਨ ਨੇ ਇਹ ਆਪਾਂ ਸਾਡੇ ਉਸ ਬਹਾਦਰ ਯੋਧੇ ਦੀ ਯਾਦ ਦੇ ਵਿੱਚ ਕਾਲੇ ਦਿਸ਼ ਦੇ ਤੌਰ ਦੇ ਉੱਤੇ ਕਾਲੇ ਝੰਡੇ ਆਪਣੇ ਘਰਾਂ ਦੇ ਉੱਤੇ ਲਾ ਕੇ ਆਪਣੇ ਦੁਕਾਨਾਂ ਤੇ ਲਾ ਕੇ ਆਪਣੇ ਵੇਖਲਾ ਦੇ ਉੱਤੇ ਲਾ ਕੇ ਇਹ ਰੋਜ਼ ਦਿਵਸ ਵਜੋਂ ਮਨਾਉਣਾ ਹੈ ਔਰ ਨਾਲ ਦੀ ਨਾਲ ਮੇਰੀ ਇਹ ਵੀ ਬੇਨਤੀ ਹੈ ਕਿ ਕੱਲ ਸਾਰਿਆਂ ਨੇ ਸਰਕਾਰ ਦੇ ਪੁਤਲੇ ਵੀ ਦਾਹਿਰ ਕਰਨੇ ਹੈ ਪਹਨੂ ਪਿੰਡ ਚ ਕਰ ਸੰਗਰ ਪਿੰਡ ਚ ਕਰੇ ਕੋਈ ਕਿਸੇ ਕਸਬੇ ਚ ਕਰ ਸਕਦਾ ਹੈ ਕਸਬੇ ਚ ਕਰੇ ਕੋਈ ਤਸਵੀਰ ਕੋਈ ਬਲੌਗ ਪੱਤਰ ਦੇ ਕੋਈ ਜ਼ਿਲ੍ਹਾ ਪੱਤਰ ਦੇ ਉੱਤੇ ਜਿਵੇਂ ਜਿਵੇਂ ਵੀ ਕਰ ਸਕਦਾ ਹੈ ਉਹ ਇਸ ਕੌਲ ਨੂੰ ਕਿਰਪਾ ਕਰਕੇ ਫੋਲੋ ਜ਼ਰੂਰ ਕਰੇ ਤਾਕਿ ਤੁਹਾਡਾ ਰੋਸ ਇਸ ਮੋਰਚੇ ਪ੍ਰਤੀ ਤੁਹਾਡੀ ਹਮਦਰਦੀ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਜਾਵੇ ਵਰਲਡ ਦੇ ਵਿੱਚ ਜਾਵੇ ਮੈਂ ਫਿਰਦਵਾਰਾ ਵਕੀਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਹਾਈ ਕੋਰਟ 'ਚੋਂ ਮੈਸੇਜ ਦਿੱਤਾ ਹੈ ਕਿ ਅਸੀਂ ਇਸ ਨੌਜਵਾਨ ਦੀ ਸ਼ਹਾਦਤ ਤੋਂ ਬਾਅਦ ਰੋਸ ਵਜੋਂ ਹੜਤਾਲ ਕਰਕੇ ਕੋਟਾ ਮੰਗ ਕਰਨ ਲੱਗੇ ਆ ਬਹੁਤ ਬਹੁਤ ਧੰਨਵਾਦ ਵਾਇਲੂ ਜੀ ਕਾ ਖਾਲਸਾ ਵਾਇਲੂ ਜੀ ਕੀ